ਜਵਾਨ ਮੁੰਡਾ ਆਪਣੇ ਦੋਸਤ ਦੇ ਨਾਲ ਘਰ ਤੋਂ ਨਿਕਲਿਆ ਸੀ। ਚੰਗਾ ਭਲਾ ਇਹ ਮੁੰਡਾ, ਜਿਸ ਦੀ ਉਮਰ ਕਰੀਬ ਸਤਾਈ ਅਠਾਈ ਸਾਲ ਦੱਸੀ ਜਾ ਰਹੀ ਹੈ, ਵਿਆਹਿਆ ਹੋਇਆ ਸੀ ਅਤੇ ਘਰ ਦੇ ਵਿੱਚ ਦੋ ਛੋਟੇ-ਛੋਟੇ ਬੱਚੇ ਵੀ ਨੇ। ਮਾਸੂਮ ਬੱਚੀ, ਜਿਸ ਦੀ ਉਮਰ ਮਹਿਜ਼ ਚਾਰ ਮਹੀਨੇ ਦੀ ਦੱਸੀ ਜਾ ਰਹੀ ਹੈ, ਉਸ ਦੇ ਪਿਤਾ ਦੀ ਜਾਨ ਸਰੇਆਮ ਹੀ ਸੜਕ ਤੇ ਲੈ ਲਈ ਗਈ। ਉਜੜਿਆ ਹੋਇਆ ਇਹ ਪਰਿਵਾਰ ਉਸ ਸਮੇਂ ਨੂੰ ਰੋ ਰਿਹਾ ਹੈ ਜਦੋਂ ਉਹਨਾਂ ਦਾ ਪੁੱਤ ਘਰ ਤੋਂ ਬਾਹਰ ਨਿਕਲਿਆ ਸੀ। ਇਸ ਟਿੱਪਰ ਦੇ ਅਗਲੇ ਟਾਇਰ ਦੇ ਹੇਠਾਂ ਆਉਣ ਦੇ ਕਾਰਨ ਉਸ ਦੀ ਜਾਨ ਗਈ ਹੈ। ਕਿਵੇਂ ਪਹਿਲਾਂ ਹੈਂਡਲ ਵੱਜਦਾ ਹੈ ਅਤੇ ਉਸ ਤੋਂ ਬਾਅਦ ਮੂਹਰਲੇ ਟਾਇਰ ਦੇ ਅੱਗੇ ਜਵਾਨ ਮੁੰਡਾ ਆ ਜਾਂਦਾ ਹੈ, ਜਿਸ ਦਾ ਨਾਮ ਜਤਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਇਸ ਮੌਕੇ ਤੇ ਉਸ ਦੇ ਨਾਲ ਉਸ ਦਾ ਦੋਸਤ ਵੀ ਮੌਜੂਦ ਸੀ, ਜਿਸ ਨੇ ਆਪਣੇ ਅੱਖੀਂ ਇਹ ਸਭ ਕੁਝ ਦੇਖਿਆ ਅਤੇ ਦੱਸਿਆ ਕਿ ਕਿੰਜ ਇਹ ਮਾੜੀ ਘਟਨਾ ਉਸ ਦੀ ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਹੀ ਹੋ ਗਈ। ਘਰ ਨੂੰ ਵਾਪਸ ਜਾ ਰਹੇ ਸਨ, ਹੱਸਦੇ ਖੇਡਦੇ ਚੰਗੇ ਭਲੇ ਸੀ ਦੋਵੇਂ ਜਾਣੇ, ਪਰ ਰਾਹ ਦੇ ਵਿੱਚ ਇੰਜ ਹੋ ਜਾਣਾ ਹੈ ਅਤੇ ਉਹ ਆਖਰੀ ਮੁਲਾਕਾਤ ਹੋਣੀ ਹੈ ਦੋਸਤ ਦੇ ਨਾਲ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਇਹ ਮਾੜੀ ਘਟਨਾ ਫਰੀਦਕੋਟ ਵਿਖੇ ਵਾਪਰੀ ਹੈ, ਜਿੱਥੇ ਜਵਾਨ ਮੁੰਡੇ ਦੇ ਜਾਣ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਇਸ ਹਾਦਸੇ ਦੇ ਮਗਰੋਂ ਦੋਸਤ ਦੇ ਵੱਲੋਂ ਕਿਹਾ ਗਿਆ ਕਿ ਇਸ ਪਰਿਵਾਰ ਨੂੰ ਮਦਦ ਦੀ ਲੋੜ ਹੈ, ਇਹਨਾਂ ਦੀ ਸਹਾਇਤਾ ਕੀਤੀ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਹੋਰ ਕੀ ਕੁਝ ਦੱਸਿਆ ਗਿਆ ਤੇ ਕਿੰਜ ਇਹ ਸਾਰੀ ਘਟਨਾ ਹੋਈ ਹੈ, ਉਹਨਾਂ ਦੇ ਮੂੰਹੋਂ ਹੀ ਜਾਣ ਲੈਂਦੇ ਹਾਂ।
ਗੱਲਬਾਤ ਹੋਈ ਸਾਰੀ?
ਸਰ, ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਢਾ ਆਂਦਾ ਏ, ਉਹ ਕੰਢੇ ਦੇ ਵਿਚਕਾਰ ਇੱਕ ਗਲੀ ਆ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ। ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਖਿਸਕਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜ- ਜਿਹੜੀ ਮੌ- ਉਹ- ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਮ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ। ਪਰਿਵਾਰ ਗਰੀਬ, ਸਤਾਈ ਸਾਲ ਦਾ ਮੁੰਡਾ ਸੀ, ਸਤਾਈ ਅਠਾਈ ਸਾਲ ਦਾ। ਇੱਕ ਉਹਦੀ ਚਾਰ ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ ਡੇਢ ਕੁ ਸਾਲ ਦਾ।
ਗੱਲਬਾਤ ਹੋਈ ਸਾਰੀ?
ਸਰ, ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਢਾ ਆਂਦਾ ਏ, ਉਹ ਕੰਢੇ ਦੇ ਵਿਚਕਾਰ ਇੱਕ ਗਲੀ ਆ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ। ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਕਿਸੇ ਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜਿਹੜੀ ਮੌ- ਉਹ- ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਂ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ। ਪਰਿਵਾਰ ਗਰੀਬ, ਸਤਾਈ ਸਾਲ ਦਾ ਮੁੰਡਾ ਸੀ, ਸਤਾਈ ਅਠਾਈ ਸਾਲ ਦਾ, ਇੱਕ ਉਹਦੀ ਚਾਰ ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ ਡੇਢ ਕੁ ਸਾਲ ਦਾ।